ਚੰਡੀਗੜ੍ਹ ਦੀ ਅੱਧੀ ਤੋਂ ਵੱਧ ਆਬਾਦੀ ਦੇ ਚਲਾਨ ਇੱਕ ਸਾਲ ਦੇ ਵਿੱਚ ਹੋਏ ਔਰ ਤੁਹਾਨੂੰ ਸੁਣ ਕੇ ਹੈਰਾਨਗੀ ਕਿ 70% ਚਲਾਨ ਬਾਈ ਕੈਮਰਾਜ਼ ਹੋਏ ਨੇ, 30% ਚਲਾਨ ਸਿਰਫ ਜਿਹੜੇ ਨੇ ਉਹ ਮੈਨੂਅਲੀ ਹੋਏ ਨੇ। ਫਿਰ ਸੋਈ ਸਾਹਿਬ, ਇਹ ਵੀ ਇੱਕ ਕ੍ਰਾਂਤੀ ਹੈ। ਦੇਖੋ, ਪੁਲਿਸ ਵਾਲੇ ਕੀ ਕਹਿੰਦੇ ਆ? ਕਹਿੰਦੇ ਇਹਦੇ ਨਾਲ ਦੋ ਫਾਇਦੇ ਹੁੰਦੇ ਆ। ਕਹਿੰਦਾ ਮੈਂ ਵਿਧਾਇਕ ਦਾ ਮਾਮਾ ਬੋਲ ਰਿਹਾ, ਚਾਚਾ ਬੋਲ ਰਿਹਾ, ਤਾਇਆ ਬੋਲ ਰਿਹਾ, ਉਹ ਖਤਮ।
ਖਤਮ ਹੋ ਗਿਆ।
ਕਹਿੰਦਾ ਪਤਾ ਹੀ ਨਹੀਂ ਸਾਨੂੰ ਕਿਸਾ ਬੋਲ ਰਿਹਾ। ਦੂਜਾ ਕਿ ਦੇਰ ਸਵੇਰ, ਰਾਤ ਨੂੰ, ਸਵੇਰੇ 24 ਘੰਟੇ ਮੈਨ ਪਾਵਰ ਲਗਾਣੀ ਥੋੜੀ ਔਖੀ ਸੀ, ਉਹ ਸੌਖਾ ਕੰਮ ਹੋ ਗਿਆ।
ਤੁਸੀਂ ਗੱਲ ਕਰ ਰਹੇ ਸੀਗੇ ਚੰਡੀਗੜ੍ਹ ਦੀ ਵੀ ਅੱਧੀ ਪਾਪੂਲੇਸ਼ਨ ਦਾ ਚਲਾਨ ਹੋਇਆ।
ਹਾਂ, ਚਲਾਨ।
ਮੈਂ ਨੀਦਰਲੈਂਡਸ ਤੋਂ ਪੜ੍ਹਿਆ, ਆਪਣੀ ਡਾਕਟਰੇਟ ਉੱਥੋਂ ਕੀਤੀ ਹੈ। ਉੱਥੇ ਜਿਹੜੀ ਪਾਪੂਲੇਸ਼ਨ ਹੈ ਅਬਾਊਟ 2.5 ਮਿਲੀਅਨ ਹੈ ਤੇ ਉੱਥੋਂ ਦੇ ਜਿਹੜਾ ਚਲਾਨ ਸਾਲ ਦੇ ਹੈ 2.5 ਮਿਲੀਅਨ ਤੋਂ ਵੱਧ ਚਲਾਨ ਨੇ ਸਾਲ ਦੇ, ਕਿਉਂਕਿ ਜ਼ੀਰੋ ਟੋਲਰੈਂਸ ਹੈ।
ਕਮਾਲ ਹੈ।
ਜੇ ਤੁਸੀਂ ਜ਼ੀਰੋ ਟੋਲਰੈਂਸ ਕਾਨੂੰਨ ਦੇ ਕਰਕੇ ਨਹੀਂ ਕਰੋਗੇ ਤੇ ਕਾਨੂੰਨ ਨੂੰ ਬਣਾ ਦੇ ਛੱਡ ਦਿਓ ਨਾ ਜੀ, ਫਾਇਦਾ ਕੀ ਹੈ?
ਫਿਰ ਫਾਇਦਾ ਹੀ ਕੀ ਕਾਨੂੰਨ ਦਾ?
ਅੱਜ ਉੱਥੇ ਜੇਲ੍ਹਾਂ ਜਿਹੜੀਆਂ ਨੇ ਨਾ, ਜੇਲ੍ਹਾਂ ਹੁਣ ਬੰਦ ਕਰਨੀਆਂ ਉਹਨਾਂ ਨੇ। 8 ਜ਼ਿਲ੍ਹਿਆਂ 'ਚ ਨੀਦਰਲੈਂਡ ਦੇ ਵਿੱਚ ਜੇਲ੍ਹਾਂ ਜਿਹੜੀਆਂ ਬੰਦ ਕਰਤੀਆਂ, ਕਿਉਂਕਿ ਕੋਈ ਕਾਨੂੰਨ ਤੋੜਦਾ ਹੀ ਨਹੀਂ, ਕਿਉਂਕਿ ਉਹਨੂੰ ਡਰ ਹੈ।
ਕ੍ਰਾਈਮ ਕਰ।
ਜਿਹੜੀਆਂ ਮਿਡਲ ਈਸਟ ਕੰਟਰੀਜ਼ ਨੇ, ਉੱਥੇ ਲੋਕੀ ਕਿਉਂ ਨਹੀਂ ਕਾਨੂੰਨ ਤੋੜਦੇ? ਉੱਥੇ ਜਿਹੜੇ ਗੋਲਡ ਸੂਕਸ ਨੇ, ਕਿਉਂ ਦੁਪਹਿਰੇ ਜਿਹੜੇ ਨੇ ਉਹ ਚੱਲ ਜਾਂਦੇ ਨੇ ਛੱਡ ਕੇ ਦੁਕਾਨਾਂ ਤੇ ਘਰ ਚਲੇ ਜਾਂਦੇ ਨੇ?
ਹਾਂ।
ਕਿਉਂਕਿ ਉਹਨਾਂ ਨੂੰ ਪਤਾ ਵੀ ਚੋਰੀ ਕਰ ਨਹੀਂ ਸਕਦਾ ਕੋਈ। ਜੇ ਚੋਰੀ ਕਰਦਾ ਫੜਿਆ ਗਿਆ ਤਾਂ ਨਾਲ ਹੀ ਹੱਥ ਵੱਢ ਨੇ ਉਹਦੇ। ਜਿੰਨਾ ਤੱਕਰ ਤੁਸੀਂ ਲੋਕਾਂ ਨੂੰ ਕਾਨੂੰਨ ਦਾ ਡਰ ਨਹੀਂ ਬਣਾ ਪਾਓਗੇ, ਓਨਾ ਤੱਕਰ ਤੁਸੀਂ ਹਰਪ੍ਰੀਤ ਜੀ ਐਦਾਂ ਹੀ ਅਸੀਂ ਮਰਦੇ ਰਵਾਂਗੇ, ਐਦਾਂ ਹੀ ਸਾਡਾ ਖੂਨ ਸੜਕਾਂ ਤੇ ਡੁੱਲਦਾ ਰਹੇਗਾ।